ਅਸੀਂ ਹੋ ਗਏ ਆਂ ਗੁਲਾਮ ਬਾਬਾ ਨਾਨਕ ਜੀ ਤੇਰੇ ਨਾਮ ਦੇ। ਅਸੀਂ ਹੋ ਗਏ ਆਂ ਗੁਲਾਮ ਬਾਬਾ ਨਾਨਕ ਜੀ ਤੇਰੇ ਨਾਮ ਦੇ। ਤੇਰੇ ਨਾਮ ਦੇ ਜੀ, ਤੇਰੇ ਨਾਮ ਦੇ। ਤੇਰੇ ਨਾਮ ਦੇ ਜੀ, ਤੇਰੇ ਨਾਮ ਦੇ। ਅਸੀਂ ਹੋ ਗਏ ਆਂ ਗੁਲਾਮ ਬਾਬਾ ਨਾਨਕ ਜੀ ਤੇਰੇ ਨਾਮ ਦੇ। ਅਸੀਂ ਹੋ ਗਏ ਆਂ ਗੁਲਾਮ ਬਾਬਾ ਨਾਨਕ ਜੀ ਤੇਰੇ ਨਾਮ ਦੇ। ਤੇਰੀ ਬਾਣੀ ਦਾ ਪ੍ਰਤਾਪ, ਸੁੱਖ ਮਿਲਣ ਬੇਸੁਮਾਰ। ਤੇਰੀ ਬਾਣੀ ਦਾ ਪ੍ਰਤਾਪ, ਸੁੱਖ ਮਿਲਣ ਬੇਸੁਮਾਰ। ਸੁੱਖ ਮਿਲਣ ਬੇਸੁਮਾਰ, ਹੋਵੇ ਦੁੱਖਾਂ ਦਾ ਨਾਸ। ਸੁੱਖ ਮਿਲਣ ਬੇਸੁਮਾਰ, ਹੋਵੇ ਦੁੱਖਾਂ ਦਾ ਨਾਸ। ਅਸੀਂ ਹੋ ਗਏ ਆਂ ਗੁਲਾਮ, ਅਸੀਂ ਹੋ ਗਏ ਆਂ ਗੁਲਾਮ ਬਾਬਾ ਨਾਨਕ ਜੀ ਤੇਰੇ ਨਾਮ ਦੇ। ਅਸੀਂ ਹੋ ਗਏ ਆਂ ਗੁਲਾਮ ਬਾਬਾ ਨਾਨਕ ਜੀ ਤੇਰੇ ਨਾਮ ਦੇ, ਤੇਰੇ ਨਾਮ ਦੇ।